ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ, ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ। ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ।
ਵਧੀਆ ਜੀ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਪ੍ਰੀਤ ਸਿੰਘ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਸੱਤ ਤੇਤੀ ਛੇ ਸੌ ਨੌਂ।
ਠੀਕ ਆ ਬਾਈ। ਬਾਈ ਜਿਹੜੀ ਮੱਝ ਦੇਖਦੇ ਆ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਵੀਰੇ।
ਕਿਹੜਾ ਸੂਆ ਸੂੰਦੀ ਆ?
ਤੀਜਾ ਸੂਆ ਸੂੰਦੀ ਵੀਰੇ, ਸੋਲਾਂ ਲੀਟਰ ਦੁੱਧ ਸੀਗਾ ਇਹਦਾ ਪਿਛਲੇ ਸੂਆ।
ਓਕੇ ਬਾਈ, ਕਿੰਨੇ ਦਿਨ ਲਊ ਬਾਈ?
ਇਹ ਅੱਠ ਤਰੀਕ ਨੂੰ ਦਿਨ ਪੂਰੇ ਵੀਰੇ ਇਹਦੇ।
ਅੱਜ ਹੋ ਗਈ ਪੰਜ, ਪੰਜ ਤਰੀਕ, ਅੱਠ ਤਰੀਕ ਨੂੰ ਦਿਨ ਪੂਰੇ, ਮੰਨ ਕੇ ਚਲੋ ਤਿੰਨ ਤੋਂ ਚਾਰ ਦਿਨ ਲਊਗੀ।
ਹਾਂਜੀ। ਹਾਂਜੀ।
ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ, ਗਾੜੀ ਗੂੜੀ ਬਾਹਲੀ ਚੰਗੀ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਪੀੜੀ ਦੇ ਭਾਅ ਵਰਗੇ ਥਣ।
ਹਾਂਜੀ।
ਚਵਾਈ ਚੂਈ ਕਿਵੇਂ ਸੀ ਬਾਈ?
ਇੱਕ ਨੰਬਰ ਆ ਵੀਰੇ।
ਠੀਕ ਆ ਬਾਈ, ਘਰ ਦੀ ਮੱਝ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਫੇਸ ਦੀ ਬਿਊਟੀ ਕਮਾਲ ਆ, ਸਿੰਗ ਸੁੰਗ ਬਹੁਤ ਚੰਗਾ, ਰਾਜੀ ਆ, ਪਲੀ ਵੀ ਚੰਗੀ ਆ। ਪਛਾਂ ਤੋਂ ਬੜਾ ਬੜਾ ਦੇਖੋ ਬਾਈ, ਬਹੁਤ ਚੰਗਾ ਗਾ। ਖੋਲੀ ਬਾਈ, ਤੋਰ ਕੇ ਦਿਖਾਈ।
ਤੋਰ।
ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਲੇਵਾ ਦੇਖੋ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਹਜੇ ਚਾਰ ਪੰਜ ਦਿਨ ਨਹੀਂ ਸੂੰਦੀ ਬਾਈ, ਉਦੋਂ ਨੂੰ ਅਡਰ ਆ ਜਿਹੜਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਚੰਗੇ ਰਿਕਾਰਡ ਦੀ ਆ, ਘਰੇਲੂ ਮੱਝ ਆ, ਚੰਗੇ ਰਿਕਾਰਡ ਦੀ ਆ। ਮੁੱਲ ਵੀਰੇ ਜਾਇਜ਼ ਆ?
ਇੱਕ ਸੱਤਰ ਵੀਰੇ।
ਮਾਨਤਾਨ ਹੋ ਜੂ? ਲੰਮੀ- ਲੰਮੀ ਤੋਰ ਦੇ ਬਾਈ।
ਫੁੱਲ ਕਰ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ। ਦੇਖੋ ਪਿੱਛੇ ਸੂ ਕੋਲੋਂ ਲੇਵਾ ਸਟਾਰਟ ਹੋ ਜਾਂਦਾਗਾ, ਮੂਹਰੇ ਧੁੰਨੀ ਤੱਕ ਲੇਵਾ ਵਗ ਜਾਂਦਾ, ਗਾੜੀ ਪਛਾੜੀ ਪੂਰੀ ਚੰਗੀ ਆ ਕਰਮ ਵਾਲੀ ਦੀ। ਬਾਕੀ ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਮੋੜ ਲਿਆ ਬਾਈ, ਤੇ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਮੁੱਲ ਜਾਇਜ਼ ਆ ਬਾਈ, ਮਾਨਤਾਨ ਮੌਕੇ ਤੇ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਉੱਥੇ ਹੀ ਬੰਨ੍ਹ ਦੇ ਵੀਰੇ ਲਿਜਾ ਕੇ।
ਠੀਕ।
ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।